ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਮੌਜੂਦ ਹੈ ਜੀ ਮੁੱਲਾਂਪੁਰ ਥਾਣਾ, ਮੋਹਾਲੀ ਸ਼ਹਿਰ ਦੇ ਵੱਡੇ ਕਸਬਾ ਮੁੱਲਾਂਪੁਰ ਥਾਣੇ ਦੇ ਵਿੱਚ, ਜਿੱਥੇ ਕਿ ਕਈ ਪਿੰਡਾਂ ਦੇ ਲੋਕ ਅੱਜ ਇਕੱਠੇ ਹੋਏ ਨੇ, ਇਕੱਠੇ ਹੋ ਕੇ ਥਾਣੇ ਦਾ ਘਿਰਾਓ ਕੀਤਾ ਹੈ। ਸੋ ਕਿਉਂ ਕੀਤਾ ਹੈ, ਕੀ ਕਾਰਨ ਆ, ਉਹ ਵੀ ਗੱਲਬਾਤ ਕਰਦੇ ਆ। ਭਾਜੀ, ਅੱਜ ਤੁਸੀਂ ਥਾਣੇ ਦੇ ਵਿੱਚ ਕਈ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ, ਕੀ ਕਾਰਨ ਹੈ, ਕਿਉਂ ਕੀਤਾ ਹੈ?
ਦੇਖੋ ਜੀ, ਅਸੀਂ ਇਹਨਾਂ ਦੇ ਸਤਾਏ ਵੇ ਮਜਬੂਰ ਹੋ ਕੇ ਆਏ ਹਾਂ ਜੀ। ਸਵੇਰੇ ਗੁਰੂ ਘਰ ਵਿੱਚ ਅੰਮ੍ਰਿਤ ਵੇਲੇ ਨਿਤਨੇਮ ਦਾ ਪਾਠ ਹੋ ਰਿਹਾ ਹੁੰਦਾ ਹੈ ਜੀ। ਥਾਣੇ ਤੋਂ ਮੁਲਾਜ਼ਮ ਆਉਂਦੇ ਆ ਜੀ, ਉਹ ਭੱਦੀ ਸ਼ਬਦਾਵਲੀ ਵਰਤਦੇ, "ਓਏ ਬੰਦ ਕਰੋ ਇਹਨੂੰ, ਬੰਦ ਕਰੋ ਜੀ।" ਐਂ ਦੱਸੋ, ਪੰਜਾਬ 'ਚ ਇਹ ਗੁੰਡਾ ਰਾਜ ਨਹੀਂ ਹੋਰ ਕਿਆ ਹੈ? ਜਦ ਕਿ ਸੁੱਖ ਸ਼ਾਂਤੀ ਨਾਲ ਗੁਰੂ ਦਾ ਨਾਮ ਲੈਣਾ ਕੋਈ ਗੁਨਾਹ ਹੋ ਗਿਆ? ਅੱਧਾ ਘੰਟਾ ਸਾਨੂੰ ਸਵੇਰੇ, ਅੱਧਾ ਪੌਣਾ ਘੰਟਾ ਸ਼ਾਮ ਨੂੰ ਲੱਗਦਾ ਹੈ ਜੀ। ਜੇ ਆ ਵੀ ਨਹੀਂ ਹੁਣ ਇਹਨਾਂ ਨੇ ਪੰਜਾਬ 'ਚ ਸਾਨੂੰ ਬਾਣੀ ਨਾਲ, ਬਾਣੀ ਤੇ ਬਾਣੇ ਨਾਲ ਨਹੀਂ ਜੁੜਨ ਦੇਣਾ। ਪੰਜਾਬ 'ਚ ਤਾਂ ਪਹਿਲਾਂ ਹੀ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਜੀ। ਦੱਸੋ, ਕੋਈ ਮਾੜਾ ਕੰਮ ਹੈ? ਜਿਹੜਾ ਕੋਈ ਬਾਣੀ ਪੜ੍ਹਦਾ ਹੈ, ਉਹਨੂੰ ਉਹਦੀ ਬਾਣੀ ਵੀ ਬੰਦ ਕਰਾ ਰਹੇ ਜੀ। ਨਾਲੇ ਇਹਦੇ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਜੀ। ਸਾਡੇ ਪਿੰਡ ਲਾਊਡ ਸਪੀਕਰ ਦੀ ਆਵਾਜ਼ ਸਾਡੇ ਜਿਹੜੇ ਥੋੜ੍ਹੇ ਬਹੁਤੇ ਮਤਲਬ ਬਾਉਂਡਰੀ ਪਰ ਘਰ ਰਹਿੰਦੇ ਆ ਜੀ, ਕਹਿ ਲਓ ਫਿਰਮੀ ਪਰ, ਉਹਨਾਂ ਨੂੰ ਤੱਕ ਆਵਾਜ਼ ਮਸੋਂ ਜਾਂਦੀ ਹੈ ਜੀ। ਇਹ ਕਹਿੰਦੇ ਤੁਹਾਡੇ ਸਪੀਕਰ ਦੀ ਆਵਾਜ਼ ਬਹੁਤ ਹੈ ਜੀ, ਜਦ ਕਿ ਬਹਾਨਾ ਬਣਾਇਆ ਗਿਆ ਜੀ ਇਹ। ਇਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਇੱਕ ਜਰੀਆ ਬਣਾਇਆ ਹੋਇਆ ਇਹਨਾਂ ਨੇ।
ਸੋ ਕਈ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਨੇ, ਜਿਸ ਦੇ ਵਿੱਚ ਮੁੱਲਾਂਪੁਰ, ਫਿਰੋਜ਼ਪੁਰ, ਸਲਾਮਤਪੁਰ ਅਤੇ ਪੜੋਲ ਦੇ ਲੋਕ, ਸਰਪੰਚ, ਨੌਜਵਾਨ ਭੜੌਂਜੀਆਂ ਦੇ ਇਕੱਠੇ ਹੋ ਕੇ ਆਏ ਨੇ। ਸੋ ਮੁੱਲਾਂਪੁਰ ਦੇ ਵੀ ਨੌਜਵਾਨ ਇੱਥੇ ਇਕੱਠੇ ਹੋਏ ਨੇ। ਕੀ ਕਹਿਣਾ ਚਾਹੁੰਦੇ ਕਿ ਤੁਹਾਡੇ ਵੀ ਸਪੀਕਰ ਪੁਲਿਸ ਵਾਲੇ ਦੇ ਵੱਲੋਂ ਬੰਦ ਕਰਵਾਏ ਜਾਂਦੇ ਆ?
ਪਰਸੋਂ ਸਾਡੇ ਨਾ ਪ੍ਰੋਗਰਾਮ ਸੀਗਾ, ਧਾਰਮਿਕ ਪ੍ਰੋਗਰਾਮ ਸੀਗਾ, ਪਿੰਡ ਦਾ ਸਾਂਝਾ ਪ੍ਰੋਗਰਾਮ ਹਰ ਮਹੀਨੇ ਹੁੰਦਾ ਹੈ। ਪਤਾ ਨਹੀਂ ਕਿਸ ਨੇ ਸ਼ਿਕਾਇਤ ਕਰੀ, ਜਦੋਂ ਵੀ ਕਹਿੰਦੇ ਇਕੋ ਸਿਟੀ ਤੋਂ ਕੰਪਲੇਂਟ ਆ ਗਈ ਜੀ, ਕੁਝ ਹੋ ਗਿਆ। 9:30 ਵਜੇ ਆ ਕੇ ਸਪੀਕਰ ਬੰਦ ਕਰਾਤੇ।
9:30 ਵਜੇ ਆ ਗਏ।
9:30 ਵਜੇ, ਕੋਈ ਤੁੱਕ ਨਹੀਂ ਬਣਦਾ। ਚੰਡੀਗੜ੍ਹ 'ਚ ਫਿਰ ਵੀ 10, 10:30 ਵਜੇ ਤੱਕ ਚੱਲਦੇ ਰਹਿੰਦੇ ਆ। ਅਗਰ ਚੰਡੀਗੜ੍ਹ ਲਾਅ, ਮਤਲਬ ਲਾਅ ਇੱਥੇ ਪਾਸ ਕਰਨਾ, ਚੰਡੀਗੜ੍ਹ ਸੋਲੂਸ਼ਨ ਵੀ ਦਿਓ। ਸਾਨੂੰ ਕੋਈ ਸਹੂਲਤਾਂ ਤਾਂ ਹੈ ਨਹੀਂ, ਹੈ ਨਾ? ਚੰਡੀਗੜ੍ਹ ਸ਼ਾਸਨ ਇਹ ਸ਼ਹਿਰਾਂ ਵਾਲਾ ਮਾਹੌਲ ਪੈਦਾ ਕਰਨਾ ਚਾਹੁੰਦੇ, ਐਦਾਂ ਤਾਂ ਕੁਝ ਹੋ ਨਹੀਂ ਸਕਦਾ। ਪਿੰਡਾਂ 'ਚ ਹੈ, ਗੁਰਦੁਆਰਾ ਸਾਹਿਬ ਹੈ, ਮੰਦਰਾਂ 'ਚ ਕੀਰਤਨ ਹੋਣੇ ਹੀ ਹੋਣੇ, ਇਹ ਪਿੱਛੇ ਤੇ ਹੁੰਦੇ ਆਏ, ਹੁੰਦੇ ਰਹਿਣੇ ਹੈ। ਜਾਗਰਣ ਹੈ, ਸਾਰੀ ਰਾਤ ਦਾ ਜਾਗਰਣ ਤਾਂ ਹੀ ਮੰਨਿਆ ਜਾਂਦਾ ਹੈ। ਉਹਨੂੰ ਜਾਗਰਣ ਕਹਿ ਨਹੀਂ ਸਕਦੇ ਸਾਰੀ ਰਾਤ ਨਾ ਚੱਲੇ। ਹੁਣ ਜੇ ਸਪੀਕਰ ਬੰਦ ਕਰ ਦੋ ਤਾਂ ਕੀ ਫਾਇਦਾ ਫਿਰ? ਜਿਹੜੇ ਬੰਦੇ ਬਜ਼ੁਰਗ ਘਰ ਤੇ ਉੱਠ ਕੇ ਨਹੀਂ ਆ ਸਕਦੇ, ਉਹਨਾਂ ਦੇ ਕੰਨਾਂ 'ਚ ਕਿੱਦਾਂ ਪਊਗੀ ਆਵਾਜ਼? ਕਿੱਦਾਂ ਜਾਊਗੀ? ਸਪੀਕਰਾਂ ਕੇ ਥਰੂ ਹੀ ਜਾਂਦੀ ਹੈ। ਹੁਣ ਪਾਠ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ 'ਚ ਪਾਠ ਸ਼ੁਰੂ ਹੁੰਦਾ ਏ, ਉਹ ਕਿੱਦਾਂ ਸ਼ੁਰੂ ਹੁੰਦਾ? ਸਵੇਰੇ ਸਪੀਕਰਾਂ 'ਚ ਬੋਲਿਆ ਤਾਂ ਹੀ ਲੋਕਾਂ ਨੂੰ ਪਤਾ ਲੱਗਦਾ ਕਿ ਦਿਨ ਚੜ੍ਹ ਗਿਆ।
ਕੀ ਲੱਗਦਾ ਹੈ ਤੁਹਾਨੂੰ ਵੀ ਪੁਲਿਸ ਵੱਲੋਂ ਉਹ ਕਿਉਂ ਕੀਤਾ ਜਾ ਰਿਹਾ ਹੈ?
ਉਹਨੇ ਤਾਂ ਪੁਲਿਸ ਪ੍ਰਸ਼ਾਸਨ ਦੱਸੂਗਾ ਨਾ। ਹੁਣ ਕੰਪਲੇਂਟ ਜਿਹਨੇ ਕਰੀ ਹੈ ਨਾ, ਉਹ ਚਿਹਰਾ ਸਾਹਮਣੇ ਆਂਦਾ। ਅਸੀਂ ਪਰਸੋਂ ਮਿੰਨਤਾਂ ਕਰ ਲਿਆ ਕਿ ਤੁਸੀਂ ਆ ਤਾਂ ਗਏ 9:30 ਵਜੇ ਬੰਦ ਕਰਾਉਣ, ਤੁਸੀਂ ਸਾਨੂੰ ਇਹ ਤਾਂ ਦੱਸੋ ਵੀ ਬੰਦ ਕਿਹਨੇ ਕਰਾਈ ਹੈ। ਹੁਣ ਤੁਸੀਂ ਪਿੰਡ ਦੇ ਅੰਦਰ ਧਰਮਸ਼ਾਲਾ ਦੇ ਅੰਦਰ ਪ੍ਰੋਗਰਾਮ ਚੱਲ ਰਿਹਾ, ਪਿੰਡ ਦਾ ਸਾਂਝਾ ਪ੍ਰੋਗਰਾਮ ਸੀਗਾ, ਆਵਾਜ਼ ਕਹਿੰਦੇ ਜਾ ਰਹੀ ਇਕੋ ਸਿਟੀ, ਇਕੋ ਸਿਟੀ ਕਹਿੰਦੇ ਆਵਾਜ਼ ਜਾ ਰਹੀ ਹੈ। ਹਾਲਾਂਕਿ ਅਸੀਂ ਆਪਣੇ ਮੁੰਡੇ ਵੀ ਭੇਜੇ ਵੀ ਦੇਖੋ ਕਿੱਥੇ ਤੱਕ। ਖੇੜਾ ਨਹੀਂ ਕ੍ਰੋਸ ਹੋਇਆ ਜੀ ਸਾਡਾ। ਪਿੰਡ ਦਾ ਬਾਜ਼ਾਰ 'ਚ ਖੇੜਾ ਹੈ, ਉਹ ਤੇ ਅੱਗੇ ਸਾਊਂਡ ਬਿਲਕੁਲ ਨਹੀਂ ਸੁਣਾਈ ਦੇ ਰਹੀ।
ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਓਮੈਕਸ ਦੇ ਵਿੱਚ ਸਾਰੀ ਸਾਰੀ ਰਾਤ ਲਾਊਡ ਸਪੀਕਰ ਚੱਲਦੇ ਆ।
ਓਮੈਕਸ 'ਚ ਹੁਣ ਪਾਰਟੀ ਚੱਲ ਰਹੀ ਹੈ ਜੀ, ਹਾਂ, 3-4 ਦਿਨਾਂ ਦਾ ਖੇਲ ਚੱਲ ਰਿਹਾ ਇਹਨਾਂ ਦਾ ਆਪਣਾ। ਉੱਥੇ ਕੋਈ ਰੋਕ ਨਹੀਂ ਹੈ ਕਿ ਉੱਥੋਂ ਪ੍ਰਸ਼ਾਸਨ ਨੂੰ ਕੁਝ ਹੋਇਆ ਵਾ ਕੰਮ ਕਾਰ, ਕੁਝ ਪਤਾ ਤਾਂ ਲੱਗਿਆ ਨਾ, ਸੈਟਿੰਗਾਂ ਕੁਝ ਹੋਈਆਂ ਵੀ ਆ। ਉੱਥੇ ਡੀਜੇ ਚੱਲ ਰਿਹਾ, ਸਾਊਂਡ 'ਚ ਹਰ ਇੱਕ ਤਰ੍ਹਾਂ ਦਾ ਪ੍ਰੋਗਰਾਮ ਚੱਲ ਰਿਹਾ, ਉਹਨੂੰ ਕੋਈ ਰੋਕ ਟੋਕ ਨਹੀਂ ਹੈ। ਅਮੈਕਸ 'ਚ ਕਿਆ ਵਿਆਹ ਨਹੀਂ ਹੁੰਦਾ ਜੀ? ਚੰਡੀਗੜ੍ਹ ਇੱਥੇ ਇੱਕੋ ਸੀਟ 'ਚ ਕਿਆ ਵਿਆਹ ਨਹੀਂ ਹੁੰਦੇ? ਉੱਥੇ ਅਸੀਂ ਸੁਣਦੇ ਹਾਂ, ਅਸੀਂ ਸੈਰ ਕਰਨ ਜਾਂਦੇ ਹਾਂ ਰੋਜ਼, ਉਹਦਾ ਸਾਊਂਡ ਚੱਲਦੀ ਹੁੰਦੀ, ਕਿਸੇ ਨਾ ਕਿਸੇ ਕੇ ਵਿਆਹ ਨੂੰ ਇੱਕ ਇੱਕ ਵੱਜ ਜਾਂਦਾ ਹੈ।
ਜਦੋਂ ਤੁਹਾਡੇ ਇੱਥੇ ਸਪੀਕਰ ਬੰਦ ਕਰਾਉਣਾ ਹੈ, ਉਸ ਟਾਈਮ ਜਗਰਾਤਾ ਚੱਲ ਰਿਹਾ ਸੀ ਕਿ ਮੰਦਿਰ ਦੇ ਵਿੱਚ?
ਖਾਟੂ ਸ਼ਾਮ ਜੀ ਦਾ ਜਾਗਰਣ ਚੱਲ ਰਿਹਾ ਤਾ।
ਠੀਕ ਹੈ ਜੀ।
ਚੌਂਕੀ ਦੀ ਇਹ 12 ਵਜੇ ਤੱਕ ਦੀ, 9:30 ਵਜੇ ਆ ਕੇ ਸਪੀਕਰ ਬੰਦ ਕਰਾਤੇ।
ਠੀਕ ਹੈ।
ਸਾਡਾ ਜਿਹੜਾ ਜਾਗਰਣ ਹੈ, ਤੁਹਾਨੂੰ ਵੀ ਪਤਾ ਹੈ, 10 ਵਜੇ ਤੱਕ ਸ਼ੁਰੂ ਹੀ ਹੁੰਦਾ ਹੈ ਜੀ।
ਸਾਹਮਣੇ।
ਉਹ ਜਿਹੜਾ ਹੈ ਸਾਰੀ ਰਾਤ ਦਾ ਚੱਲਣਾ ਜਾਗਰਣ। ਹੁਣ ਉਸ ਤੋਂ ਆਪਾਂ ਸਿੰਗਰ ਬਾਹਰ ਤੋਂ ਬੁਲਾਇਆ ਵਾ ਹੈ, ਜਦ ਨੂੰ ਸਿੰਗਰ ਆਇਆ, ਜਦ ਨੂੰ ਸਾਊਂਡ ਬੰਦ ਕਰਵਾਤੀ। ਇਹ ਨਹੀਂ ਨਾ ਚਾਹੀਦਾ।
ਪਹਿਲਾਂ ਤੁਹਾਨੂੰ ਇਹਨਾਂ ਨੇ ਕੋਈ ਨੋਟਿਸ ਦਿੱਤਾ ਵੀ ਹਾਂ ਅਸੀਂ ਆ ਕੇ ਬੰਦ ਕਰਾ ਦੂੰਗੇ?
ਨਹੀਂ ਜੀ, ਇਸ ਤੋਂ ਪਹਿਲਾਂ ਸਾਨੂੰ ਕੋਈ ਉਹ ਨਹੀਂ ਸੀਗਾ।
ਨੋਟਿਸ ਦਿਆ ਹੋਊਗਾ ਵੀ ਹਾਂ ਅਸੀਂ 10 ਵਜੇ ਤੱਕ ਇੱਥੇ ਅਲਾਊਡ ਕੀਤਾ ਹੋਇਆ ਹੈ ਵੀ ਤੁਸੀਂ
ਤੁਹਾਨੂੰ ਪਤਾ ਜਾਗਰਣ ਹੈ ਜਿਹੜਾ ਸਾਰੀ ਰਾਤ ਦਾ ਹੀ ਹੁੰਦਾ ਹੈ। ਇਹ ਤਾਂ ਹੈ ਨਹੀਂ ਵੀ 10 ਵਜੇ ਆਪਾਂ ਜਾਗਰਣ ਬੰਦ ਕਰ ਦਈਏ, ਜਾਗਰਣ ਤਾਂ ਸਾਰੀ ਰਾਤ ਚੱਲਣਾ ਹੈ। ਸਾਨੂੰ ਉਹਨਾਂ ਨੇ 10 ਵਜੇ ਕਹਿ ਤਾ ਵੀ ਬੰਦ ਕਰੋ ਸਾਊਂਡ। ਹੁਣ ਉਸ ਤੋਂ ਜਿਹੜਾ ਬਾਹਰ ਤੋਂ ਸਿੰਗਰ ਆਇਆ ਵਾ, ਉਹ ਕਿਆ ਕਰੂਗਾ?
ਨਹੀਂ, ਤੁਹਾਨੂੰ ਪਹਿਲਾਂ ਰੋਕਣੇ ਤੇ ਪਹਿਲਾਂ, ਬੰਦ ਕਰਾਣੇ ਤੇ ਪਹਿਲਾਂ ਤੁਹਾਨੂੰ ਉਹਨੇ ਦੱਸਿਆ, ਉਹਨਾਂ ਨੇ ਪੁਲਿਸ ਵਾਲੇ ਨੇ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਦੱਸਿਆ ਵੀ ਭਾਈ ਅਸੀਂ ਬੰਦ ਕਰਾ ਦੇਣਾ ਹੈ?
ਹੋਰ ਹੀ ਹੈ, ਸਾਡਾ ਤਾਂ ਇੱਕ ਹਫ਼ਤੇ ਤੋਂ ਪਹਿਲਾਂ ਪ੍ਰੋਗਰਾਮ ਚੱਲ ਰਿਹਾ ਸੀ, ਭਾਗਵਤ ਚੱਲੀ ਹੈ। ਹੁਣ ਸਾਡਾ ਲਾਸਟ ਦਿਨ ਸੀਗਾ ਉਸ ਦਿਨ ਪ੍ਰੋਗਰਾਮ। ਹੁਣ ਸਾਡਾ ਤਾਂ ਮਹੀਨੇ 'ਚ ਹਰ ਮਹੀਨੇ ਹੀ ਹੁੰਦਾ ਹੈ, ਖਾਟੂ ਸ਼ਾਮ ਜੀ ਦਾ ਪ੍ਰੋਗਰਾਮ ਹਰ ਮਹੀਨੇ ਹੁੰਦਾ ਹੈ, ਉਹ ਚੱਲਦਾ ਰਹਿਣਾ।
ਹੁੰਦਾ ਹੀ ਰਹਿਣਾ ਹੈ,
ਹੁਣ ਆਪਾਂ ਦੇਖੋ, ਆਪਾਂ ਗਲਤ ਰਸਤੇ ਤੇ ਜਾ ਨਹੀਂ ਰਹੇ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਜੇ ਆਪਣੇ ਲਈ ਜੋੜ ਰਹੇ ਹੈ ਤਾਂ ਇਸ ਤੋਂ ਸਾਡੀ ਕੋਈ ਗਲਤੀ ਨਹੀਂ ਹੈ। ਹੁਣ ਸਾਡੇ ਨਾਲ 50-60 ਮੁੰਡੇ ਜੁੜੇ ਹੋਏ ਹੈ, ਜੇ ਆਪਾਂ ਉਹਨਾਂ ਨੂੰ ਨਸ਼ਿਆਂ ਤੋਂ ਬਚਾ ਰਹੇ ਹੈ, ਨਸ਼ਿਆਂ ਤੋਂ ਬਚ ਕੇ ਉਹ ਸਾਡੇ ਨਾਲ ਸੇਵਾ 'ਚ ਲੱਗੇ ਹੋਏ ਹੈ, ਕੋਈ ਗਲਤ ਥੋੜੀ ਹੈ ਇਸ 'ਚ। ਹੁਣ ਦੇਖੋ ਗੁਰਦੁਆਰਾ ਸਾਹਿਬ 'ਚ ਚੱਲਦਾ ਹੈ ਕੀਰਤਨ ਚੱਲਦਾ ਹੈ, ਜਿਹੜੇ ਬਜ਼ੁਰਗ ਹੈ ਹੁਣ ਘਰ ਤੋਂ ਨਹੀਂ ਚੱਲ ਕੇ ਆ ਸਕਦੇ, ਜੇ ਉਹਨਾਂ ਦੇ ਕੰਨਾਂ 'ਚ ਪਰਮਾਤਮਾ ਦਾ ਨਾਮ ਪੈ ਜਾਵੇ ਤਾਂ ਇਸ ਤੋਂ ਬੜੀ ਗੱਲ ਕਿਆ ਹੈ।
ਹੁਣ ਵੱਡਾ ਇੱਥੇ ਪਿੰਡਾਂ ਦਾ ਇਕੱਠ ਹੋਇਆ, ਕਿ ਤੁਹਾਨੂੰ ਕਿਸੇ ਨੇ ਫੋਨ ਕਰਿਆ ਕਿ ਤੁਸੀਂ ਆਪੇ ਆਏ ਇੱਥੇ?
ਨਹੀਂ, ਹੁਣ ਸਾਨੂੰ ਆਏ, ਆਪਾਂ ਆਪੇ ਆ ਗਏ, ਸਾਰੇ ਹੀ ਇਕੱਠੇ ਹੋ ਗਏ।
ਜਿੱਦਾਂ ਜਿੱਦਾਂ ਪਤਾ
ਲੱਗਿਆ,
ਜਿੱਦਾਂ ਇੱਦਾਂ ਪਤਾ ਲੱਗੀ ਜਾ ਰਿਹਾ। ਆਪਾਂ ਤਾਂ ਇਹੀ ਚਾਹੁੰਦੇ ਵੀ ਦੇਖੋ ਪ੍ਰਮਾਤਮਾ ਦਾ ਨਾਮ ਹੈ, ਸਾਰੇ ਪਾਸੇ ਪ੍ਰਮਾਤਮਾ ਦਾ ਨਾਮ ਚਾਹੀਦਾ ਹੈ। ਹੁਣ ਜਿਹੜਾ ਬਜ਼ੁਰਗ ਹੈ ਕੋਈ ਵੀ ਨਹੀਂ ਚੱਲ ਕੇ ਘਰ ਤੋਂ ਆ ਸਕਦਾ, ਜੇ ਉਸਤੇ ਸਪੀਕਰਾਂ ਕੇ ਥਰੂ ਪ੍ਰਮਾਤਮਾ ਦਾ ਨਾਮ ਕੰਨਾਂ 'ਚ ਪੈ ਰਿਹਾ ਹੈ। ਹੁਣ ਬੱਚਿਆਂ ਨੂੰ ਹੈ, ਕੋਈ ਮਾੜੀ ਆਦਤ ਥੋੜੀ ਪੈ ਰਹੀ ਹੈ, ਬੱਚਿਆਂ ਨੂੰ ਵੀ ਪਾਠ ਕਰਦੇ ਬੱਚੇ ਆਉਂਦੇ ਹੈ, ਇਹ ਸਵੇਰੇ ਸ਼ਾਮ ਤਾਂ ਇਹ ਚਾਹੀਦੀ ਹੈ ਪਰਮਿਸ਼ਨ।
ਕੋਈ ਵੀ ਕੰਮ ਹੈ ਜੀ 12 ਵਜੇ ਤੱਕ ਤਾਂ ਘੱਟੋ ਘੱਟ ਮਿਲਣਾ ਚਾਹੀਦੀ ਹੈ ਆਪਸ਼ਨ। ਸਵੇਰੇ ਤੜਕੇ 4 ਵਜੇ ਕਾਹਦੇ ਕਹਿੰਦੇ ਆਪਾਂ ਗੁਰਬਾਣੀ ਸੁਣਨੀ ਆ ਕੁਝ ਵੀ, ਇਹ ਤੜਕੇ 4 ਵਜੇ ਹੀ ਹੋਊਗਾ ਪ੍ਰੋਗਰਾਮ, ਉਹ ਕੀ ਆਵਾਜ਼ ਜਾਂ ਕੰਨਾਂ ਪਊਗੀ ਤਾਂ ਹੀ ਦਿਨ ਚੜੂ ਸਾਡਾ, ਸਾਨੂੰ ਕੀ ਪਤਾ ਲੱਗਣਾ ਇਸ ਬਾਰੇ।
ਤੁਸੀਂ ਵੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਅੱਜ ਪਿੰਡਾਂ ਦੇ ਲੋਕ ਇਕੱਠੇ ਹੋਏ, ਕਈ ਪਿੰਡਾਂ ਦੇ ਲੋਕ ਜੋ ਇਕੱਠੇ ਹੋਏ ਨੇ। ਸੋ ਗੱਲਬਾਤ ਵੀ ਕਰ ਰਹੇ ਹਾਂ ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਕਈ ਸਾਲਾਂ ਤੋਂ ਜੋ ਲੋਕਾਂ ਦਾ ਜੋ ਸਪੀਕਰ, ਲਾਊਡ ਸਪੀਕਰ ਹੈ ਗੁਰਦੁਆਰਿਆਂ ਦੇ ਮੰਦਿਰਾਂ ਦੇ ਵਿੱਚ ਬੰਦ ਕਰਵਾਏ। ਪਿੰਡਾਂ ਤੋਂ ਲੋਕ ਤੁਸੀਂ ਵੇਖ ਸਕਦੇ ਹੋ ਇੱਥੇ ਮੌਜੂਦ ਹੈ ਜੀ। ਕਿਹੜੇ ਪਿੰਡ ਤੋਂ ਜੀ ਤੁਸੀਂ?
ਪੜਾਉਂਜਾ ਪਿੰਡ ਤੋਂ ਜੀ।
ਪਣੌਂਜੇ ਤੋਂ। ਕੀ ਕਹਿਣਾ ਚਾਹੁੰਦੇ ਤੁਸੀਂ?
ਇਹੀ ਕਹਿਣਾ ਚਾਹੁੰਦਾ ਵੀ ਸਾਡੇ ਜੋ ਆਵਾਜ਼ ਹੈ ਗੁਰੂ ਦੀ ਬਾਣੀ ਸਾਨੂੰ ਪੜ੍ਹਨੀ ਦਿੱਤੀ ਜਾਵੇ, ਆਜ਼ਾਦ ਹੋਣੀ ਚਾਹੀਦੀ ਬਸ।
ਹਾਂਜੀ, ਹੋਰ ਕੋਈ
ਨਹੀਂ, ਜਿੱਦਾਂ ਹੁਣ ਪੁਲਿਸ ਵਾਲੇ ਮੰਨ ਲਓ ਵੀ ਹੁਣ ਤੁਸੀਂ ਇੱਥੇ ਇਕੱਠੇ ਹੋ ਕੇ ਆਏ, ਪਿੰਡ ਦੇ ਸਾਰੇ ਬੰਦੇ ਹੋਰ ਕਈ ਪਿੰਡਾਂ ਦੇ ਆਏ ਇੱਥੇ, ਤੇ ਤੁਹਾਡੀ ਸੁਣਵਾਈ ਨਾ ਹੋਈ ਫੇਰ ਕੀ ਕਰੋਗੇ?
ਕੋਈ ਨਹੀਂ, ਗਾਹਾਂ ਸੋਚੂਗਾ ਉਹਦੇ ਬਾਰੇ ਫਿਰ ਕਿ ਉਹਦੇ ਗਾਹਾਂ ਵੀ ਕਿਆ ਸਾਨੂੰ ਕਿਆ ਕਰੀਏ, ਕਿਆ ਨਾ ਕਰੀਏ।
ਕਿਹੜੇ ਪਿੰਡ ਦੇ ਜੀ?
ਅਸੀਂ ਪੜੌਲ ਤੋਂ ਹਾਂ ਜੀ।
ਹਾਂਜੀ।
ਜੋ ਬਾਣੀ ਚੱਲ ਰਹੀ ਹੈ ਉਹ ਸਪੀਕਰ ਇਸ ਤਰ੍ਹਾਂ ਹੀ ਚੱਲੂਗੇ। ਅਸੀਂ ਅੱਧਾ ਘੰਟਾ ਸਵੇਰੇ ਆ, ਪੌਣਾ ਘੰਟਾ ਸ਼ਾਮ ਨੂੰ ਹੈ। ਉਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ। ਹਰ ਕੰਮ ਜਿੰਨਾ ਹੁੰਦਾ ਸਾਡਾ ਸਪੀਕਰ ਦੇ ਆਧਾਰ ਤੇ ਹੁੰਦਾ। ਹਰ ਕੰਮ ਦੀ ਅਨਾਉਂਸਮੈਂਟ ਹੁੰਦੀ ਹੈ। ਅਸੀਂ ਉਹ ਸਪੀਕਰ ਬਾਰੇ ਨਾ ਸਾਨੂੰ ਰੋਕਿਓ। ਠੀਕ ਹੈ, ਬਾਕੀ ਜਿਹਨੂੰ ਤਕਲੀਫ ਹੈ ਸਾਡੇ ਪਾਸ ਸ਼ਿਕਾਇਤ ਵਾਲੇ ਨੂੰ ਸਾਹਮਣੇ ਲਿਆਓ। ਇਹ ਵੀ ਸਾਨੂੰ ਜ਼ਰੂਰੀ ਹੈ। ਹਰ ਵਾਰੀ ਸ਼ਿਕਾਇਤ ਕਰ ਦਿੰਦਾ ਬੰਦਾ, ਇਹ ਦੱਸਦੇ ਹੈ ਨਹੀਂ ਵੀ ਕਿਹਨਾਂ ਸ਼ਿਕਾਇਤ ਕਰੀ, ਕਿਹਨਾਂ ਨਹੀਂ, ਕਿਹਨੂੰ ਤਕਲੀਫ ਹੈ। ਏਦਾਂ ਦਾ ਸਾਡਾ
ਹੁਣ ਤੁਸੀਂ ਅੰਦਰ ਗਏ ਸੀ, ਕੀ ਪੁਲਿਸ ਵਾਲਿਆਂ ਨੇ ਤੁਹਾਨੂੰ ਕੀ ਕਿਹਾ ਤੁਹਾਨੂੰ?
ਕਹਿੰਦੇ SHO ਸਾਹਿਬ ਮੌਜੂਦ ਨਹੀਂ ਹੈ ਔਰ SDM ਕੋਲ ਮੀਟਿੰਗ 'ਚ ਬੈਠੇ ਆ, ਤੁਸੀਂ ਅੱਧਾ ਘੰਟਾ ਵੇਟ ਕਰੋ, ਅੱਧੇ ਘੰਟੇ ਬਾਅਦ ਤੁਹਾਡੀ SHO ਸਾਹਿਬ।
ਇਸ ਵੇਲੇ ਮੌਜੂਦ ਹੈ ਜੀ ਮੁੱਲਾਂਪੁਰ ਥਾਣਾ। ਕਈ ਪਿੰਡਾਂ ਦੇ ਲੋਕ ਅੱਜ ਇੱਥੇ ਥਾਣੇ ਦੇ ਵਿੱਚ ਇਕੱਠੇ ਹੋ ਕੇ ਆਏ ਸੀ। ਥਾਣੇ ਦੇ ਵਿੱਚ ਜਿਨ੍ਹਾਂ ਦਾ ਕਹਿਣਾ ਸੀ ਕਿ ਪਿੰਡਾਂ ਦੇ ਵਿੱਚ ਪੁਲਿਸ ਦੇ ਵੱਲੋਂ ਲਾਊਡ ਸਪੀਕਰ ਬੰਦ ਕਰਾਏ ਜਾਂਦੇ, ਜਿਹਦੇ ਸਿਲਸਿਲੇ ਦੇ ਵਿੱਚ ਸਾਡੇ ਨਾਲ SHO Satinder Singh ji ਸਾਡੇ ਨਾਲ ਹੈ। ਸਰ, ਅੱਜ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ ਸੀ ਤੇ ਕੀ ਕੀ ਬਣਿਆ ਜੀ ਉਹਦਾ?
ਪਿੰਡਾਂ ਦੇ ਲੋਕ ਇਕੱਠੇ ਹੋ ਕੇ ਆਏ ਸੀਗੇ ਜੀ। ਇਹਨਾਂ ਦਾ ਇਹ ਰੋਸ ਸੀਗਾ ਕਿ ਵੀ ਜਿਹੜੀ ਪੁਲਿਸ ਹੈ ਵੀ ਸਾਡੇ ਤੇ ਜਿਹੜੇ ਅਸੀਂ ਲਾਊਡ ਸਪੀਕਰ ਲਾਉਂਦੇ ਆ ਜਾਂ ਵਿਆਹ ਸਮਾਗਮ ਤੇ ਡੀਜੇ ਲਾਉਂਦੇ ਆ ਉੱਚੀ ਆਵਾਜ਼ਾਂ ਦੇ ਵਿੱਚ ਵੀ ਜਾਂ ਕਿਸੇ ਧਾਰਮਿਕ ਅਦਾਰੇ ਦੇ ਉੱਤੇ ਬਹੁਤ ਉੱਚੀ ਆਵਾਜ਼ 'ਚ ਲਾਉਂਦੇ ਆ, ਵੀ ਉਹਨੂੰ ਬੰਦ ਕਰਾਉਂਦੀ ਹੈ। ਤੇ ਉਹ ਸਾਰੇ ਪਿੰਡ ਵਾਲਿਆਂ ਨੂੰ ਦੱਸਿਆ ਗਿਆ ਕਿ ਵੀ ਇਹ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ ਵੀ ਆਹ ਜਿਹੜੀ ਆਵਾਜ਼ ਹੈ ਨਿਰਧਾਰਿਤ ਜਿਹੜੀ ਡੀਬੀ ਦੇ ਵਿੱਚ ਹੀ ਰਹਿਣੀ ਚਾਹੀਦੀ ਹੈ ਅਤੇ ਜਿਹੜਾ ਸਮਾਂ ਨਿਰਧਾਰਿਤ ਕੀਤਾ ਗਿਆ ਹੈ, ਉਹ ਸਮੇਂ ਦੌਰਾਨ ਉਹ ਦੱਸਿਆ ਗਿਆ ਵੀ ਇੰਨੀ ਸਾਊਂਡ ਦੇ ਵਿੱਚ ਹੀ ਆਵਾਜ਼ ਚੱਲ ਸਕਦੀ ਹੈ, ਜਿਹੜੇ ਕਿ ਸਾਰੇ ਲੋਕ ਸਾਡੇ ਨਾਲ ਤਕਰੀਬਨ ਸਹਿਮਤ ਹੋ ਕੇ ਗਏ ਨੇ। ਸਾਰਿਆਂ ਨੂੰ ਜਾਣੂ ਕਰਾਇਆ ਗਿਆ ਜੀ।
ਸਰ, ਜਿੱਦਾਂ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅਨਾਉਂਸਮੈਂਟ ਵੀ ਕਰਦੇ ਹੈ ਤਾਂ ਉਸ ਤੇ ਵੀ ਪੁਲਿਸ ਵਾਲੇ ਦੇ ਵੱਲੋਂ ਰੋਕ ਲਗਾਈ ਜਾਂਦੀ ਹੈ।
ਮੈਂ ਤਾਂ ਤੁਹਾਨੂੰ ਆਪ ਹੀ ਸਪਸ਼ਟ ਕਰੀ ਜਾਂਦਾ ਕਿ ਇਹ ਅਨਾਉਂਸਮੈਂਟ ਵਾਲੀ ਗੱਲ ਤਾਂ ਮੈਂ ਤੁਹਾਡੇ ਨਾਲ ਕੀਤੀ ਨਹੀਂ। ਮੈਂ ਤਾਂ ਤੁਹਾਨੂੰ ਆਪ ਕਹਿ ਰਿਹਾ ਵੀ ਮਾਨਯੋਗ ਹਾਈ ਕੋਰਟ ਵੱਲੋਂ ਜੋ ਨਿਰਧਾਰਿਤ ਕੀਤਾ ਗਿਆ ਹੈ ਵੀ ਜਿਹੜੀ ਸਾਊਂਡ ਹੈ ਇਸ ਲੈਵਲ ਤੱਕ ਚੱਲੇਗੀ, ਉਸ ਲੈਵਲ 'ਚ ਰਹਿ ਕੇ ਕੁਝ ਵੀ ਕਰਿਆ ਜਾਵੇ ਤੇ ਉਹਦਾ ਤਾਂ ਕੋਈ ਹਰਜ ਹੀ ਨਹੀਂ ਹੈਗਾ। ਪਰ ਜਦੋਂ ਆਪਾਂ ਲੈਵਲ ਐਕਸੀਡ ਕਰ ਦਿੰਦੇ ਆ, ਹੁਣ ਜਿਵੇਂ ਡੀਜੇ ਦੀ ਆਵਾਜ਼ ਬਹੁਤ ਉੱਚੀ ਕਰ ਦਿੱਤੀ ਜਾਂਦੀ ਹੈ ਜਾਂ ਲਾਊਡ ਸਪੀਕਰ ਦੀ ਆਵਾਜ਼ ਬਹੁਤ ਉੱਚੀ ਕਰ ਦਿੱਤੀ ਜਾਂਦੀ ਹੈ, ਉਹਦੇ ਨਾਲ ਵੀ ਕੁਝ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੁੰਦੀ ਹੈ ਤੇ ਕਾਫੀ ਸਿਸਟਮ ਜਿਹੜੇ ਲੋਕ ਨੇ ਉਹ ਪੜ੍ਹਾਈ ਕਰਕੇ ਇਸ ਤੋਂ ਤੰਗ ਵੀ ਆ ਜਾਂਦੇ ਨੇ। ਇਸ ਕਰਕੇ ਉਹ ਸਾਨੂੰ ਕੰਪਲੇਂਟਸ ਆਉਂਦੀਆਂ ਨੇ, ਤਾਂ ਅਸੀਂ ਬੰਦ ਕਰਾਉਣ ਜਾਂਦੇ ਹਾਂ।
ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਨੇੜੇ ਕੰਪਨੀ ਆ ਓਮੈਕਸ ਹੈ, ਉਸ ਦੇ ਵਿੱਚ ਵੱਡੀ ਉੱਚੀ ਜੋ ਆਵਾਜ਼ ਦੇ ਵਿੱਚ ਉੱਥੇ ਡੀਜੇ ਬੰਦ ਚੱਲਦੇ ਹੈ, ਪਰ ਉੱਥੇ ਪੁਲਿਸ ਵਾਲਿਆਂ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਇਹ ਮੇਰੇ ਕੋਲ ਸਾਰੇ ਲੋਕ ਬੈਠੇ ਸੀਗੇ, ਬਟ ਉਹਨਾਂ ਨੇ ਆ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਓਮੈਕਸ ਦੇ ਵਿੱਚ ਕੋਈ ਉੱਚੀ ਬਿਲਡਿੰਗ ਹੈ, ਉਹਦੇ 'ਚ ਡੀਜੇ ਚੱਲਦਾ ਹੈ, ਇਹ ਵੀ ਉਹ ਬੰਦ ਨਹੀਂ ਕੀਤੀ ਜਾਂਦੀ, ਐਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਪਰ ਇੱਕ ਗੱਲ ਜ਼ਰੂਰ ਸਾਹਮਣੇ ਆਈ ਹੈ, ਉਹ ਕਹਿੰਦੇ ਸੀਗੇ ਵੀ ਉੱਥੇ ਇੱਕ ਪ੍ਰੋਗਰਾਮ ਚੱਲਦਾ ਹੈ ਜਿਹਦੀ ਕਿ ਵੀ ਜਿਹੜੀ ਆਵਾਜ਼ ਹੈ ਬਈ ਉਹ ਬੰਦ ਕਰਾਈ ਜਾਵੇ, ਜੋ ਕਿ ਅਸੀਂ ਕੱਲ੍ਹ ਵੀ ਬੰਦ ਕਰਾਈ ਸੀ। 10 ਵਜੇ ਅਸੀਂ ਉਹਨਾਂ ਨੂੰ ਦੱਸਿਆ ਹੋਇਆ ਵੀ 10 ਵਜੇ ਤੋਂ ਬਾਅਦ ਤੁਸੀਂ ਡੀਜੇ ਦੀ ਆਵਾਜ਼ ਨਹੀਂ ਕਰ ਸਕਦੇ ਤੇ ਜਿੰਨੀ ਦੇਰ ਚੱਲਦਾ ਵੀ ਹੈ ਉਨੀ ਦੇਰ ਵੀ ਘੱਟ ਆਵਾਜ਼ ਦੇ ਵਿੱਚ ਹੀ ਚੱਲਦਾ।